ਤੇ ਜਿੱਥੇ ਸੰਗਤਾਂ ਦਾ ਆਉਣਾ ਜਾਣਾ ਲੱਗਿਆ, ਉਦੋਂ ਬ੍ਰਿਟਿਸ਼ ਸਰਕਾਰ ਭਾਵ ਗੋਰਿਆਂ ਦਾ ਰਾਜ, ਤੇ ਗੋਰਿਆਂ ਦੇ ਰਾਜ ਵਿੱਚ ਜਦੋਂ darbar sahib ਸੰਗਤਾਂ ਜਾਂਦੀਆਂ, ਰਸਤ ਪਾਣੀ ਤੇ ਲੈ ਕੇ ਜਾਂਦੀਆਂ, ਕੀ ਆਟਾ, ਕੀ ਗੁੜ, ਕੀ ਘਿਓ, ਕੀ ਲੂਣ, ਭਾਵ ਤਰ੍ਹਾਂ ਤਰ੍ਹਾਂ ਦੀ ਰਸਤ ਤੇ ਆਉਂਦੀ ਹੈ। ਤੇ ਰਸਤ ਨੂੰ ਪਕਾਉਣ ਵਾਸਤੇ ਭੱਠੀਆਂ ਵਿੱਚ ਬਾਲਣ ਲਈ ਬਾਲਣ ਚਾਹੀਦਾ। ਅੱਜ ਤੇ ਗੈਸ ਵਾਲੀਆਂ ਭੱਠੀਆਂ ਆ ਗਈਆਂ, ਬਿਜਲੀ ਵਾਲੀਆਂ ਭੱਠੀਆਂ ਆ ਗਈਆਂ, ਕੋਲਿਆਂ ਵਾਲੀਆਂ ਭੱਠੀਆਂ ਆ ਗਈਆਂ, ਪਰ ਮਾਫ ਕਰਿਓ, ਅੱਜ ਤੋਂ 123 ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਉਦੋਂ ਪਕਵਾਨ ਪੱਕਦੇ ਸੀ ਗੁਰੂ ਘਰਾਂ ਵਿੱਚ ਤੇ ਬਾਲਣ ਦੇ ਨਾਲ ਪੱਕਦੇ ਸੀ। ਹੁਣ ਜਿੰਨੀ ਸੰਗਤ ਆਉਂਦੀ ਏ, ਜਿੰਨੀ ਰਸਤ ਆਉਂਦੀ ਹੈ, ਉਹ ਸੰਗਤਾਂ ਵਾਸਤੇ ਲੰਗਰ ਪ੍ਰਸ਼ਾਦਾ ਤਿਆਰ ਕਰਨ ਵਾਸਤੇ ਭਾਵ ਲੱਕੜਾਂ ਦੀ ਘਾਟ ਹੈ, ਲੰਗਰ ਪੱਕਦਾ ਨਹੀਂ। ਖਾਲਸੇ ਨੇ ਇੱਕ ਫੈਸਲਾ ਲਿਆ, ਉਹ ਕਹਿੰਦੇ ਗੁਰਦੁਆਰਾ ਗੁਰੂ ਕਾ ਬਾਗ, ਉਸ ਬਾਗ ਦੇ ਵਿੱਚੋਂ ਜਿਹੜੇ ਦਰਖਤ ਮਸਤਾਨੇ ਹੋ ਚੁੱਕੇ ਨੇ, ਮਸਤਾਨਿਆਂ ਤੋਂ ਭਾਵ ਜਿਹੜੇ ਸੁੱਕ ਚੁੱਕੇ ਨੇ, ਉਹ ਦਰਖਤ ਕਿਉਂ ਨਾ ਵੱਢ ਕੇ ਕੱਟ ਕੇ ਉਹਦਾ ਬਾਲਣ ਲਿਆਣ ਕੇ ਇਹਨਾਂ ਭੱਠੀਆਂ ਵਿੱਚ ਬਾਲਿਆ ਜਾਵੇ। ਪਰ ਬ੍ਰਿਟਿਸ਼ ਸਰਕਾਰ ਨਹੀਂ ਸੀ ਚਾਹੁੰਦੀ ਕਿ ਇਹ ਸਿੱਖ ਕਿਤੇ ਰਲ ਕੇ ਬੈਠ ਸਕਣ, ਇਹਨਾਂ ਦਾ ਕੋਈ ਏਕਾ ਹੋ ਸਕੇ, ਇਹ 100 ਸੈਂਕੜਿਆਂ ਦੀ ਗਿਣਤੀ ਵਿੱਚ ਕਿਤੇ ਜੁੜ ਕੇ ਬਹਿ ਜਾਣ, ਕਿਉਂਕਿ ਜਿੱਦਣ ਇਹ ਜੁੜ ਗਏ, ਇਹ ਆਪਣਾ ਬਹੁਮਤ ਵਿਖਾਲ ਕੇ ਆਪਣੇ ਹੱਕ ਮੰਗਣਗੇ। ਬ੍ਰਿਟਿਸ਼ ਸਰਕਾਰ ਇਸ ਕਰਕੇ ਨਹੀਂ ਸੀ ਚਾਹੁੰਦੀ। ਹੁਣ darbar sahib ਦੇ ਵਿੱਚ ਰਸਤ ਪਾਣੀ ਆਉਂਦਾ, ਪਰ ਉਹ ਰਸਤ ਪਾਣੀ ਪਕਾਉਣ ਵਾਸਤੇ ਬਾਲਣ ਦੀ ਬੜੀ ਘਾਟ ਹੈ। ਤੇ ਖਾਲਸੇ ਪੰਥ ਨੇ ਇੱਕ ਫੈਸਲਾ ਲਿਆ ਕਿ ਕਿਉਂ ਨਾ ਗੁਰਦੁਆਰਾ ਗੁਰੂ ਕੇ ਬਾਗ ਦੇ ਵਿੱਚੋਂ ਬਾਲਣ ਕੱਟ ਕੇ ਲਿਆਣ ਕੇ ਇੱਥੇ ਭੱਠ ਵਿੱਚ ਬਾਲਿਆ ਜਾਵੇ। ਲਓ ਜੀ, ਕੁਝ ਸਿੰਘਾਂ ਨੇ ਆਣ ਕੇ ਜਦੋਂ ਇਹ ਬਾਲਣ ਵੱਢਣ ਦਾ ਯਤਨ ਕੀਤਾ ਨਾ ਜੀ, ਤੇ ਲਿਜਾ ਕੇ ਭੱਠੀਆਂ ਵਿੱਚ ਬਾਲਿਆ, ਤੇ ਬ੍ਰਿਟਿਸ਼ ਸਰਕਾਰ ਭਾਵ ਗੋਰਿਆਂ ਨੇ ਇੱਕ ਚਾਲ ਚੱਲੀ। ਮੈਂ ਜ਼ਿਕਰ ਕੀਤਾ ਕਿ ਉਸ ਤੋਂ ਪਹਿਲਾਂ ਜਿਹੜਾ ਇਹ ਗੁਰਦੁਆਰਿਆਂ ਦਾ ਪ੍ਰਬੰਧ ਸੀ, ਇਹ ਮਹੰਤਾਂ ਦੇ ਹੱਥਾਂ ਵਿੱਚ ਸੀ। ਤਾਂ ਜਿਹੜਾ ਗੁਰਦੁਆਰਾ ਗੁਰੂ ਕਾ ਬਾਗ, ਇਹਦੀ ਦੇਖ ਰੇਖ ਸੀ ਮਹੰਤ ਸੁੰਦਰ ਦਾਸ ਦੇ ਕੋਲ, ਮਹੰਤ ਸੁੰਦਰ ਦਾਸ ਦੇ ਕੋਲ। ਤੇ ਰਾਜਨੀਤੀ ਚਾਲਾਂ ਜਿਹੜੀਆਂ ਅੱਜ ਤੱਕ ਚੱਲਦੀਆਂ ਆ ਰਹੀਆਂ ਕਿ ਸਿੱਖਾਂ ਵਾਸਤੇ ਕੇਵਲ ਤੇ ਕੇਵਲ ਪਰਚਾ ਪੁਰਚਾ ਸਾਰਾ ਕੁਝ ਛਪਿਆ ਪਿਆ, ਬਸ ਉਹਦੇ ਵਿੱਚ ਨਾਂ ਹੀ ਐਡ ਕਰਨਾ ਹੁੰਦਾ ਵੀ ਚੱਕ ਕੇ ਅੰਦਰ ਕਿਹਨੂੰ ਦੇਣਾ। ਠੀਕ ਇਸੇ ਤਰ੍ਹਾਂ ਗੋਰੀ ਸਰਕਾਰ ਨੇ ਇੱਕ ਚਾਲ ਚੱਲੀ ਹੈ ਕਿ ਸਿੰਘ ਕਿਤੇ ਰਲ ਕੇ ਨਹੀਂ ਬੈਠਣੇ ਚਾਹੀਦੇ। ਲਓ ਜੀ, ਗੋਰੀ ਸਰਕਾਰ ਨੇ ਮਹੰਤ ਸੁੰਦਰ ਦਾਸ ਦੇ ਸਾਈਨ ਕਰਾਏ ਇੱਕ ਚਿੱਠੀ ਦੇ ਉੱਤੇ, ਭਾਵ ਕਾਗਜ਼ਾਂ ਦੇ ਵਿੱਚ। ਗੁਰਦੁਆਰਾ ਗੁਰੂ ਕਾ ਬਾਗ ਤੇ ਸਿੱਖਾਂ ਦਾ ਸੀ, ਗੁਰੂਆਂ ਦੀ ਚਰਨ ਛੋਹ ਧਰਤੀ ਹੈ, ਪਰ ਉਹਨਾਂ ਨੇ ਮਹੰਤ ਸੁੰਦਰ ਦਾਸ ਦਾ ਡੇਰਾ ਸ਼ੋਅ ਕਰ ਲਿਆ ਬਈ ਇਹ ਕਾਗਜ਼ਾਂ ਦੇ ਵਿੱਚ, ਫਰਦ ਦੇ ਵਿੱਚ ਮਹੰਤ ਸੁੰਦਰ ਦਾਸ ਦਾ ਡੇਰਾ, ਤੇ ਮਹੰਤ ਸੁੰਦਰ ਦਾਸ ਵੱਲੋਂ ਇੱਕ ਸਿੰਘਾਂ ਦੇ ਬਰਖਲਾਫ ਰਿਪੋਰਟ ਦਿੱਤੀ ਗਈ ਹੈ ਕਿ ਇਹਨਾਂ ਸਿੰਘਾਂ ਨੇ ਮੇਰੇ ਡੇਰੇ ਦੇ ਵਿੱਚੋਂ ਚੋਰੀ ਲੱਕੜਾਂ ਵੱਢੀਆਂ, ਭਾਵ ਉਹ ਚੋਰੀ ਦਾ ਕੇਸ ਇਹਨਾਂ ਦੇ ਉੱਤੇ ਦਰਜ ਕੀਤਾ ਜਾਵੇ। ਤੇ ਸਿੰਘ ਗ੍ਰਿਫਤਾਰ ਕੀਤੇ ਗਏ। ਉਹਨਾਂ ਗ੍ਰਿਫਤਾਰ ਕੀਤੇ ਸਿੰਘਾਂ ਨੂੰ ਛੁਡਾਉਣ ਵਾਸਤੇ ਆਹ ਗੁਰਦੁਆਰਾ ਗੁਰੂ ਕੇ ਬਾਗ ਦੇ ਵਿੱਚ ਜਿਹੜੀ ਮੋਰਚਾਬੰਦੀ ਹੋਣ ਲੱਗੀ ਆ, ਉਹਨਾਂ ਲਾਈਨਾਂ ਨੂੰ ਢਾਡੀ ਜਥਾ ਹੈ।
ਹੋ ਸੁੰਦਰ ਦਾਸ ਮਹੰਤ ਨੇ ਇੱਕ ਦਗਾ ਕਮਾਇਆ ਏ। ਉਹ ਸੁੰਦਰ ਦਾਸ ਮਹੰਤ ਨੇ ਇੱਕ ਦਗਾ ਕਮਾਇਆ ਏ।
ਹੋ ਫਿਰ ਗੋਰੀ ਸਰਕਾਰ ਨੇ ਧੱਕਾ ਕਰ ਦਿਖਲਾਇਆ। ਹੋ ਫਿਰ ਗੋਰੀ ਸਰਕਾਰ ਨੇ ਧੱਕਾ ਕਰ ਦਿਖਲਾਇਆ ਏ। ਹੋ ਫਿਰ ਗੋਰੀ ਸਰਕਾਰ ਨੇ ਧੱਕਾ ਕਰ ਦਿਖਲਾਇਆ ਏ।
ਬਹੁਤ ਸਾਰੀਆਂ ਸੰਗਤਾਂ ਵੱਲੋਂ ਜਥੇ ਦਾ ਮਾਣ ਕੀਤਾ ਜਾ ਰਿਹਾ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਤੋਂ ਪਹਿਲਾਂ ਢਾਡੀ ਜਥਾ ਸੇਵਾ ਕਰਕੇ ਗਿਆ, ਉਹਨਾਂ ਵੱਲੋਂ ਅਸੀਸਾਂ ਆਈਆਂ। ਅਰਦਾਸ ਬੇਨਤੀ ਕਰਾਈ ਗਈ ਕਿ ਕਾਕਾ ਅੰਮ੍ਰਿਤਪਾਲ ਸਰੰਗੀ ਦੀ ਜਿਹੜੀ ਉਹ ਛੇਵੇਂ ਪਾਤਸ਼ਾਹ ਦੀ ਦਾਤ ਸਿੱਖ ਰਿਹਾ ਤੇ ਉਹ ਚੰਗਾ ਸਰੰਗੀ ਮਾਸਟਰ ਬਣੇ। ਮੈਂ ਆਪਣੇ ਵੱਲੋਂ ਅਰਦਾਸ ਬੇਨਤੀ ਕਰਦਾ, ਸਾਡੇ ਪਰਿਵਾਰ 'ਚ ਵਾਧਾ ਹੋਵੇਗਾ। ਗੁਰੂ ਕੀ ਗੋਦ ਵਿੱਚ ਬੈਠਣ ਵਾਲੇ ਵਜ਼ੀਰ, ਉਹਨਾਂ ਵੱਲੋਂ ਅਰਦਾਸ ਬੇਨਤੀ ਹੈ ਕਿ ਬੇਟੀ ਪਵਨਦੀਪ ਕੌਰ, ਉਹਨਾਂ ਨੂੰ ਸੱਚਾ ਪਾਤਸ਼ਾਹ ਭੁਝੰਗੀ ਦੀ ਦਾਤ ਬਖਸ਼ਿਸ਼ ਕਰੇ। ਆਪਾਂ ਰਲ ਮਿਲ ਕੇ ਅਰਦਾਸ ਕਰੀਏ, ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਸਾਊਂਡ ਵਾਲੇ ਵੀਰ, ਆਵਾਜ਼ ਓਨੀ ਕੁ ਰੱਖੀ ਜਿੰਨੀ ਕੁ ਸਮਝ ਆਵੇ।
ਵਾਹਿਗੁਰੂ।
ਜਿਹੜਾ ਵੀ ਕਹਿੰਦਾ ਵਧਾ ਦੇ, ਦੇਖਣਾ ਹੀ ਨਹੀਂ, ਬਸ ਓਨੀ ਕੁ ਰੱਖ ਜਿਹੜੀ ਸਮਝ ਆਵੇ ਮੋਹਰਲੇ ਪਾਸੇ। ਤੇਰਾ ਬਹੁਤ ਬਹੁਤ ਧੰਨਵਾਦ। ਸਾਊਂਡ ਬੜੀ ਆਲਾ ਹੈ। ਸੁਣੋ ਜਰਾ ਅਗਲੀਆਂ ਗੱਲਾਂ ਨਾ। ਮਹੰਤ ਸੁੰਦਰ ਦਾਸ ਦਾ ਨਾਂ ਪਰਚੇ ਵਿੱਚ ਵਰਤ ਕੇ ਇਹਨਾਂ ਖਾਲਸਿਆਂ ਦੇ ਉੱਤੇ ਪਰਚੇ ਕੀਤੇ ਤੇ ਰੋਹ ਵਿੱਚ ਆਣ ਕੇ ਮੋਰਚਾ ਕਿਉਂ ਲੱਗਾ?
ਉਹ ਬਿਨਾਂ ਕਸੂਰੋਂ ਸਿੰਘਾਂ ਨੂੰ ਅੰਦਰ ਕਰਵਾ ਹੋ।
ਜਿਓ। ਹੋ ਬਿਨਾਂ ਕਸੂਰੋਂ ਸਿੰਘਾਂ ਨੂੰ ਅੰਦਰ ਕਰਵਾਇਆ ਏ। ਹੋ ਬਿਨਾਂ ਕਸੂਰੋਂ ਸਿੰਘਾਂ ਨੂੰ ਅੰਦਰ ਕਰਵਾਇਆ ਏ।
ਹੋ ਸਿੰਘ ਛਡਾਵਣ ਵਾਸਤੇ,
ਜਿਓ।
ਕਹਿੰਦੇ ਸਿੰਘ ਛੁਡਾਵਣ ਵਾਸਤੇ ਹੋ ਫਿਰ ਮਤਾ ਪਕਾਇਆ ਵੇ, ਫਿਰ ਮਤਾ ਪਕਾਇਆ ਏ, ਫਿਰ ਮਤਾ ਪਕਾਇਆ ਏ, ਫਿਰ ਮਤਾ ਪਕਾਇਆ ਏ।
ਹੋ ਹੋ।
ਹੋ ਸਿੰਘ ਛਡਾਵਣ ਵਾਸਤੇ ਫਿਰ ਮਤਾ ਪਕਾਇਆ ਏ, ਹੋ ਸਿੰਘ ਛਡਾਵਣ ਵਾਸਤੇ ਫਿਰ ਮਤਾ ਪਕਾਇਆ ਏ।
ਪੰਥ ਦੀ ਖਾਤਰ ਸੂਰਮਿਆਂ, ਹਾਂ, ਪੰਥ ਦੀ ਖਾਤਰ ਸੂਰਮਿਆਂ, ਫਿਰ ਮੋਰਚਾ ਲਾਇਆ ਏ। ਹਾਂ ਸੂਰਮਿਆਂ,
ਜੀਓ ਜੀਓ।
ਸੂਰਮਿਆਂ, ਆ ਪੰਥ ਦੀ ਖਾਤਰ ਸੂਰਮੇ ਪੰਥ ਦੀ ਖਾਤਰ ਸੂਰਮਿਆਂ ਨੇ ਮੋਰਚਾ ਲਾਏ, ਉਹ ਪੰਥ ਦੀ ਖਾਤਰ ਸੂਰਮਿਆਂ ਨੇ ਮੋਰਚਾ ਲਾਏ।
ਹੋ ਵਾਰਸ ਜੀ ਹੱਕ ਲੈਣ ਲਈ ਹੱਕਾਂ ਨੂੰ ਡਾਇਆ। ਹੋ ਵਾਰਸ ਜੀ ਹੱਕ ਲੈਣ ਲਈ ਹਿੱਕਾਂ ਨੂੰ ਢਾਇਆ ਏ। ਹੋ ਵਾਰਸ ਜੀ ਹੱਕ ਲੈਣ ਲਈ ਹਿੱਕਾਂ ਨੂੰ ਢਾਇਆ ਏ, ਹਿੱਕਾਂ ਨੂੰ ਢਾਇਆ ਏ, ਹਿੱਕਾਂ ਨੂੰ ਢਾਇਆ ਏ। ਹੋ ਹੋ ਹੋ।
ਇੱਕ ਵਾਰੀ ਰਲ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ।